ਸਤਿ ਸ਼੍ਰੀ ਅਕਾਲ, pb32 Nawanshahr ਦੇਖ ਰਹੇ ਹੋ। ਮੋਗਾ ਦੇ ਪਿੰਡ ਲਾਹੌਰਾ ਦੇ ਵਿੱਚ ਇੱਕ ਅਜੀਬ ਤਰ੍ਹਾਂ ਦੀ ਘਟਨਾ ਸਾਹਮਣੇ ਆਈ ਹੈ, ਜਿਹਨੂੰ ਸੁਣ ਕੇ ਹਰ ਕੋਈ ਹੈਰਾਨ ਹੁੰਦਾ ਹੈ ਅਤੇ ਇਨਸਾਨ ਸੋਚਣ ਲੱਗਦਾ ਹੈ ਕਿ ਮੌਤ ਇੱਦਾਂ ਵੀ ਆ ਸਕਦੀ ਹੈ। ਮਾਮਲੇ ਦੀ ਜਾਣਕਾਰੀ ਅਨੁਸਾਰ ਰਾਜ ਸਿੰਘ ਇੱਟਾਂ ਦੇ ਭੱਠੇ ਤੋਂ ਕੰਮ ਕਰਕੇ ਘਰ ਵਾਪਿਸ ਆਇਆ ਸੀ ਅਤੇ tractor ਨੂੰ ਬਾਹਰ ਖੜਾ ਕਰਕੇ ਹਰ ਰੋਜ਼ ਦੀ ਤਰ੍ਹਾਂ ਵਿਹੜੇ ਵਿੱਚ ਆਪਣੀ ਪਤਨੀ, ਬੱਚਿਆਂ ਤੇ ਪੂਰੇ ਪਰਿਵਾਰ ਨਾਲ ਸੁੱਤਾ ਪਿਆ ਸੀ। ਰਾਤ ਕਰੀਬ 1:30 ਵਜੇ ਘਰ ਦੇ ਬਾਹਰ ਖੜਾ tractor ਆਪਣੇ ਆਪ ਸਟਾਰਟ ਹੋ ਗਿਆ, ਜਿਸ ਪਿੱਛੇ ਟਰਾਲੀ ਵੀ ਪਈ ਹੋਈ ਸੀ, ਜੋ ਕਿ ਰਾਜ ਸਿੰਘ ਦੀ ਪਤਨੀ ਦੇ ਮੰਜੀ ਤੇ ਚੜ ਗਿਆ ਤੇ tractor ਦੇ ਪਿਛਲੇ ਟਾਇਰ ਹੇਠਾਂ ਆਉਣ ਨਾਲ ਰਾਜ ਸਿੰਘ ਦੀ ਪਤਨੀ ਮਨਜੀਤ ਕੌਰ ਦੀ ਮੌਤ ਹੋ ਗਈ ਹੈ, ਪਰ ਬਾਕੀ ਸਾਰਾ ਪਰਿਵਾਰ ਸੁਰੱਖਿਅਤ ਹੈ। ਪਰਿਵਾਰ ਦੇ ਮੁਤਾਬਿਕ ਉਹਨਾਂ ਨੂੰ ਪਤਾ ਨਹੀਂ tractor ਕਿਵੇਂ ਆਪਣੇ ਆਪ ਸਟਾਰਟ ਹੋ ਕੇ ਚੱਲ ਪਿਆ। ਦਿਖਾਉਂਦੇ ਹਾਂ ਤੁਹਾਨੂੰ ਮੌਕੇ ਦੀ ਪੂਰੀ ਰਿਪੋਰਟ।
ਕੀ ਨਾਮ ਹੈ ਵੀਰ ਤੁਹਾਡਾ?
ਗੁਲਾਬ ਸਿੰਘ ਜੀ।
ਰਾਏ, ਕੀ ਹੋਇਆ ਤੁਹਾਡੀ ਘਰਵਾਲੀ ਨੇ, ਕਿਵੇਂ ਮੌਤ ਹੋਈ?
ਇਹ ਜੀ ਵਿਹੜੇ ਦੇ ਵਿੱਚ tractor ਖੜਾ ਸੀਗਾ ਜੀ। tractor ਦੇ ਅੱਗੇ ਲਾਈਆਂ ਹੋਈਆਂ ਸੀਗੀਆਂ ਮੰਜਿਆਂ ਦੀ, ਤਿੰਨ ਮੰਜੇ ਸੀਗੇ ਜੀ। ਪਹਿਲਾ ਮੰਜਾ ਮੇਰੀ ਪਤਨੀ ਦਾ ਸੀਗਾ, ਫਿਰ ਤੋਂ ਬਾਅਦ 'ਚ ਲੜਕੀ ਤੇ ਲੜਕਾ, ਤਿੰਨ ਜਣੇ ਪਏ ਸੀ। tractor ਨੇ ਆਪਣੇ ਆਪ ਸਟਾਰਟ ਹੋਇਆ ਜੀ ਤੇ ਲੱਤੜਤਾ ਜੀ। ਮੇਰੇ ਘਰ ਵਾਲੇ ਨੂੰ, ਬੱਚੀ ਦੇ ਵੀ ਥੋੜ੍ਹੀ ਚੋਟ ਚੋਟ ਆਈ ਜੀ।
ਸੁੱਤੇ ਪਈ ਗਏ?
ਹਾਂਜੀ।
ਕਿੰਨੇ ਵਜੇ ਦੀ ਗੱਲ ਹੈ ਇਹ?
1-1:30 ਵਜੇ ਦੀ ਗੱਲ ਹੈ ਜੀ।
ਰਾਤ ਨੂੰ?
ਹਾਂਜੀ।
ਤੇ tractor ਕਿਵੇਂ ਸਟਾਰਟ ਹੋ ਗਿਆ?
ਕਹਿ ਨਹੀਂ ਸਕਦੇ ਜੀ।
ਤੁਸੀਂ ਕਿੱਥੇ ਸੀਗੇ ਉਸ ਟਾਈਮ?
ਉਹ ਮੈਂ ਥੋੜ੍ਹਾ ਇੱਧਰਲੀ ਬਗਲ ਸੀਗਾ ਜੀ, ਮੰਜਾ ਮੈਂ ਵੀ ਉੱਥੇ।
tractor ਕਿਵੇਂ ਚੜ ਗਿਆ ਆਪੇ ਉੱਤੇ?
ਆਪੇ ਹੀ ਸਟਾਰਟ ਹੋ ਗਿਆ ਜੀ।
ਸਟਾਰਟ ਆਪੇ ਕਿਵੇਂ ਹੋ ਗਿਆ?
ਕੱਟ ਹੋ ਗਿਆ ਜੀ।
ਚੈੱਕ ਕੀਤਾ ਬਾਅਦ ਚੋਂ?
ਬਾਈ ਤਾਰਾਂ ਮੱਚੀਆਂ ਹੋਈਆਂ ਜੀ।
ਅੱਛਾ।
ਕੌਣ ਕੌਣ ਸੀ ਉਸ ਟਾਈਮ ਸੁੱਤਾ ਸੀ ਬੇਟਾ ਜੀ ਜਦੋਂ tractor ਸਟਾਰਟ ਹੋਇਆ?
ਮੇਰੀ ਲੜਕੀ, ਮੇਰਾ ਲੜਕਾ ਤੇ ਮੇਰੀ ਘਰ ਵਾਲੀ ਤੇ ਬਗਲ 'ਚ ਮੈਂ ਸੀਗਾ ਜੀ। ਤੇ ਗੇਅਰ 'ਚ ਹੀ ਹੋ ਗਿਆ।
tractor ਗੇਅਰ 'ਚ ਖੜਾ ਸੀਗਾ ਇਹ?
ਤੇ ਕੰਮ ਕੀ ਕਰਦੇ ਹੋ ਤੁਸੀਂ?
ਭੱਠੇ ਦਾ ਕੰਮ ਕਰਦੇ ਹਾਂ।
ਕੀ ਨਾਮ ਹੈ ਜੀ ਤੁਹਾਡਾ?
ਸਰਜੀਤ ਸਿੰਘ ਜੀ।
ਸੁਰਜੀਤ ਸਿੰਘ ਜੀ, ਕਿਹੜੇ ਪਿੰਡ ਦੇ ਰਹਿਣ ਵਾਲੇ ਹੋ?
ਲੋਹਾਰਾ ਜੀ।
ਕੀ ਹੋਇਆ, ਕੀ ਹਾਦਸਾ ਉੱਥੇ?
ਸਰ, 1:30 ਵਜੇ ਦਾ ਟਾਈਮ ਸੀਗਾ ਜਦੋਂ ਸਾਡਾ ਘਰ 1.5 ਕਿੱਲਾ ਦੂਰ ਹੈ ਇਹਨਾਂ ਦੇ ਘਰ ਤੋਂ, ਤੇ ਜਦੋਂ ਉਹਨਾਂ ਦਾ ਚੀਕ ਚਿਹਾੜਾ ਬੱਚਿਆਂ ਦਾ ਪਿਆ ਤੇ ਅਸੀਂ ਭੱਜ ਕੇ ਉੱਥੇ ਗਏ ਤੇ ਜੋ tractor ਵਿੱਚ ਚੜ੍ਹਿਆ ਪਿਆ ਸੀ, ਉਹ ਕੁੜੀ ਜਿਹੜੀ ਮੌਤ ਹੋਈ ਸੀ, ਪਿਛਲਾ ਟਾਇਰ ਜਦੋਂ ਪਿਛਲਾ ਟਾਇਰ ਤੇ ਉਹਨਾਂ ਨੇ ਅੱਗੇ, ਕੰਧ ਜਾ ਕੇ ਜਿਹੜਾ ਸੀ ਉਹ tractor ਉਹ ਰੁਕ ਗਿਆ ਤੇ ਤਿੰਨ ਮੰਜੇ ਸੀਗੇ, ਬੱਚੇ ਤਿੰਨ ਪਏ ਸੀਗੇ, ਕੁੜੀ ਦੇ ਥੋੜ੍ਹੇ ਸੱਟ ਪੈਰ 'ਤੇ ਸੱਟ ਵੱਜੀ ਆ ਤੇ ਬੱਚਾ ਜਿਹੜਾ ਸੀਗਾ ਪੱਖੇ ਦਾ ਪੱਖਾ ਵੀ ਸੀ ਟੁੱਟਿਆ ਤੇ ਬੱਚਾ ਮਗਰ ਧੱਕਾ ਗਿਆ ਕਮਰੇ 'ਚ, ਉਹ ਤਾਂ ਬੱਚ ਹੋ ਗਈ।
ਕਿਵੇਂ ਹੋਇਆ, ਕਿਵੇਂ ਇਹ ਸਾਰਾ?
ਤੇ ਸਰ ਸ਼ਾਰਟ ਹੋਇਆ tractor, ਬੈਟਰੀ ਸ਼ਾਰਟ ਹੋ ਆਪੇ ਸਟਾਰਟ ਹੋ ਗਿਆ।
tractor ਆਪੇ ਸਟਾਰਟ ਹੋ ਗਿਆ? ਆਪੇ ਕਿਵੇਂ ਹੋ ਗਿਆ ਸਟਾਰਟ ਇਹ?
ਇਹ ਨਹੀਂ ਪਰ ਮਾਲਕ ਦੀ ਸੈਲਫ ਸਟਾਰਟ ਹੋ ਗੇਅਰ 'ਚ ਖੜਾ ਸੀ।
ਗੇਅਰ 'ਚ ਖੜਾ ਸੀਗਾ tractor? ਕਿੰਨੇ ਕਿੰਨੇ ਵਜੇ ਦਾ ਇਹ ਵਾਕਿਆ?
ਇਹ 1:30 ਵਜੇ ਦਾ ਜੀ।
ਰਾਤ ਨੂੰ ਜੋ ਸੁੱਤੇ ਪਏ?
ਹਾਂ, 1:30 ਵਜੇ।
tractor ਕਿੰਨਾ ਕੁ ਪੁਰਾਣਾ ਇਹ?
tractor ਕਿਹੜਾ ਮਾਡਲ ਜੀ? 94, 30 ਸਾਲ ਪੁਰਾਣਾ ਜੀ।
ਉਸ ਤੋਂ ਬਾਅਦ ਕੀ ਹੋਇਆ, ਹੋਰ ਵੀ ਸੱਟਾਂ ਵੱਜੀਆਂ ਕਿਤੇ?
ਉਸ ਤੋਂ ਬਾਅਦ ਨਹੀਂ ਜੀ ਸਰ, ਕੁੜੀ ਦੇ ਰਗੜਾ ਵੱਜੀਆਂ। ਉਸ ਤੋਂ ਬਾਅਦ ਅਸੀਂ ਹਸਪਤਾਲ ਲੈ ਕੁੜੀ, ਉਦੋਂ ਬੋਲਦੀ ਥੋੜ੍ਹਾ ਥੋੜ੍ਹਾ। tractor ਜਿਹੜਾ ਪਿਛਲਾ ਟਾਇਰ ਸੀ ਉਹਦੇ ਢਿੱਡ 'ਤੇ ਚੜ੍ਹ ਗਿਆ ਸੀ ਥੋੜ੍ਹਾ ਤੇ ਫਿਰ ਉਹ ਦੂਜਾ ਅਸੀਂ ਹਸਪਤਾਲ ਲੈ ਕੇ ਆਏ, ਪਰ ਹਸਪਤਾਲ ਆਉਂਦੇ ਡਾਕਟਰ ਨੇ ਹੱਥ ਦੇ ਦਿੱਤਾ ਜੀ।